ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਵਕਤ। ਵਕਤ ਇਨਸਾਨ ਨੂੰ ਕੀ ਕੀ ਦਿਖਾ ਦਿੰਦਾ ਹੈ, ਕਦੇ ਆਪਾਂ ਸੋਚ ਵੀ ਨਹੀਂ ਸਕਦੇ। ਇਸੇ ਤਰ੍ਹਾਂ ਹੀ ਕੁਝ ਮੇਰੀ ਸਹੇਲੀ ਨਾਲ ਵੀ ਹੋਇਆ। ਮੇਰੀ ਸਹੇਲੀ ਜਿਸ ਦਾ ਨਾਮ ਗੀਤਾ ਸੀ। ਅਸੀਂ ਦੋਨੋਂ ਬਚਪਨ ਦੀਆਂ ਬਹੁਤ ਹੀ ਪੱਕੀਆਂ ਤੇ ਗੂੜ੍ਹੀਆਂ ਸਹੇਲੀਆਂ ਸੀ। ਗੀਤਾ ਇੱਕ ਬਹੁਤ ਹੀ ਅੱਛੇ ਪਰਿਵਾਰ ਦੀ ਧੀ ਸੀ। ਤਿੰਨ ਭਰਾਵਾਂ ਦੀ ਇਕਲੌਤੀ ਭੈਣ, ਮਾਂ-ਬਾਪ ਦੀ ਜਾਨ, ਹਰ ਟਾਈਮ ਖੁਸ਼ ਰਹਿਣ ਵਾਲੀ, ਹੱਸਦੀ ਖੇਡਦੀ ਤੇ ਮੌਜ ਵਿੱਚ ਰਹਿਣ ਵਾਲੀ। ਅਸੀਂ ਦੋਨਾਂ ਨੇ ਸਕੂਲ ਤੋਂ ਲੈ ਕੇ ਕਾਲਜ ਤੱਕ ਦੀ ਪੜ੍ਹਾਈ ਇਕੱਠੀ ਹੀ ਕੀਤੀ। ਗੀਤਾ ਬਹੁਤ ਹੀ ਹੁਸ਼ਿਆਰ ਤੇ ਹੋਣਹਾਰ ਕੁੜੀ ਸੀ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉਸਦੇ ਮਾਂ-ਬਾਪ ਨੇ ਉਸ ਲਈ ਬਹੁਤ ਹੀ ਅੱਛਾ ਘਰ-ਬਾਰ ਲੱਭਿਆ ਅਤੇ ਸੋਹਣੇ ਪੜ੍ਹੇ-ਲਿਖੇ ਗੱਭਰੂ ਜਵਾਨ ਨਾਲ ਉਸ ਦਾ ਵਿਆਹ ਕਰਤਾ। ਗੀਤਾ ਆਪਣੇ ਸਹੁਰੇ ਪਰਿਵਾਰ ਵਿੱਚ ਇਕਲੌਤੀ ਸੀ ਅਤੇ ਪਲੇਠੀ ਦੀ ਸੀ। ਸਭ ਉਸ ਨੂੰ ਬਹੁਤ ਹੀ ਪਿਆਰ ਕਰਦੇ ਸਨ। ਸਮਾਂ ਬੀਤਦੇ ਮੇਰਾ ਵੀ ਵਿਆਹ ਹੋ ਗਿਆ, ਪਰ ਮੈਂ ਅਤੇ ਗੀਤਾ ਆਪਸ ਵਿੱਚ ਰਾਬਤੇ ਦੇ ਵਿੱਚ ਰਹੀਆਂ। ਮੈਂ ਵੀ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਹੀ ਖੁਸ਼ ਸੀ। ਟਾਈਮ ਨਾਲ ਗੀਤਾ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ। ਗੀਤਾ ਬਹੁਤ ਖੁਸ਼ ਸੀ। ਉਹ ਕਈ ਵਾਰ ਮੈਨੂੰ ਆਪਣੇ ਪਤੀ ਦੇ ਨਾਲ ਮਿਲਣ ਵਾਸਤੇ ਮੇਰੇ ਘਰ ਆਉਂਦੀ ਰਹਿੰਦੀ ਸੀ। ਅਸੀਂ ਦੋਨੋਂ ਆਪਣੇ ਪਰਿਵਾਰਾਂ ਵਿੱਚ ਬਹੁਤ ਹੀ ਖੁਸ਼ ਸੀ। ਇੱਕ ਦਿਨ ਅਚਾਨਕ ਗੀਤਾ ਦਾ ਫੋਨ ਆਇਆ ਅਤੇ ਉਹ ਬਹੁਤ ਹੀ ਰੋ ਰਹੀ ਸੀ। ਉਸਨੇ ਦੱਸਿਆ ਕਿ ਸਾਡੀ ਫੈਕਟਰੀ ਵਿੱਚ ਅੱਗ ਲੱਗ ਗਈ ਹੈ, ਜਿਸ ਕਰਕੇ ਸਭ ਕੁਝ ਖਤਮ ਹੋ ਗਿਆ ਹੈ। ਉਹ ਬਹੁਤ ਪਰੇਸ਼ਾਨ ਸੀ। ਮੈਂ ਉਸਨੂੰ ਬਹੁਤ ਹੌਸਲਾ ਦਿੱਤਾ, ਜਿਸ ਨਾਲ ਉਸਨੂੰ ਕੁਝ ਅੱਛਾ ਮਹਿਸੂਸ ਹੋਇਆ। ਫੈਕਟਰੀ ਵਿੱਚ ਅੱਗ ਲੱਗਣ ਨਾਲ ਕਾਰੋਬਾਰ ਬਿਲਕੁਲ ਹੀ ਖਤਮ ਹੋ ਗਿਆ ਸੀ। ਇਸ ਟੈਨਸ਼ਨ ਦੇ ਵਿੱਚ ਗੀਤਾ ਦਾ ਪਤੀ ਬਿਮਾਰ ਰਹਿਣ ਲੱਗਾ। ਉਹਨਾਂ ਦਾ ਇੱਕ ਸ਼ੋਅਰੂਮ ਵੀ ਸੀ, ਜੋ ਕਿ ਉਹ ਵੀ ਬੰਦ ਹੋ ਗਿਆ। ਕਾਰੋਬਾਰ ਬਿਲਕੁਲ ਖਤਮ ਹੋ ਗਿਆ। ਗੀਤਾ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸਦੇ ਭਰਾਵਾਂ ਨੇ ਉਸਦੀ ਬਹੁਤ ਮਦਦ ਕੀਤੀ, ਪਰ ਕਿਸੇ ਦੇ ਮਦਦ ਕਰਨ ਨਾਲ ਸਾਰੀ ਜ਼ਿੰਦਗੀ ਨਹੀਂ ਚੱਲਦੀ। ਗੀਤਾ ਦੇ ਪਤੀ ਦੀ ਹਾਲਤ ਦਿਨ-ਬ-ਦਿਨ ਖਰਾਬ ਹੁੰਦੀ ਜਾ ਰਹੀ ਸੀ। ਫੇਰ ਗੀਤਾ ਨੇ ਨਿਰਣਾ ਲਿਆ ਕਿ ਉਹ ਜੌਬ ਕਰੇਗੀ। ਉਹ ਆਪਣੇ ਦਸਤਾਵੇਜ਼ ਲੈ ਕੇ ਜੌਬ ਲੱਭਣ ਲਈ ਚੱਲ ਪਈ। ਬਹੁਤ ਸਾਰੇ ਦਫ਼ਤਰਾਂ ਵਿੱਚ ਧੱਕੇ ਖਾਣ ਤੋਂ ਬਾਅਦ ਵੀ ਉਸ ਨੂੰ ਕੋਈ ਜੌਬ ਨਾ ਮਿਲੀ। ਉਹ ਬਹੁਤ ਪਰੇਸ਼ਾਨ ਸੀ। ਪਤੀ ਦੀ ਦਵਾਈ ਲਈ ਵੀ ਉਸ ਕੋਲ ਪੈਸੇ ਨਹੀਂ ਸਨ। ਇੱਕ ਦਿਨ ਉਸਨੇ ਸੋਚਿਆ, ਕਿਉਂ ਨਾ ਮੈਂ ਕਿਸੇ ਦੇ ਘਰ ਬਰਤਨ ਸਫਾਈ ਦਾ ਕੰਮ ਫੜ ਲਵਾਂ ਅਤੇ ਉਹ ਕੰਮ ਦੀ ਤਲਾਸ਼ ਵਿੱਚ ਨਿਕਲ ਪਈ। ਫਿਰ ਉਸਨੂੰ ਇੱਕ ਘਰ ਵਿੱਚ ਕੰਮ ਮਿਲ ਗਿਆ, ਬਰਤਨ ਔਰ ਸਫਾਈ ਦਾ। ਬਹੁਤ ਹੀ ਅੱਛਾ ਪਰਿਵਾਰ ਸੀ। ਚਾਰ ਹਜ਼ਾਰ ਵਿੱਚ ਉਸਨੂੰ ਕੰਮ ਮਿਲਿਆ। ਉਹ ਹੁਣ ਅੱਛਾ ਮਹਿਸੂਸ ਕਰ ਰਹੀ ਸੀ। ਕੰਮ ਕਰਦੇ ਕਿਵੇਂ ਉਸਦਾ ਦਿਨ ਨਿਕਲ ਜਾਂਦਾ, ਪਤਾ ਹੀ ਨਾ ਚੱਲਦਾ। ਇੱਕ ਦਿਨ ਉਸਦੀ ਮਾਲਕਿਨ ਬਹੁਤ ਹੀ ਪਰੇਸ਼ਾਨ ਸੀ। ਗੀਤਾ ਨੇ ਪੁੱਛਿਆ ਕਿ ਮੈਡਮ, ਤੁਸੀਂ ਪਰੇਸ਼ਾਨ ਕਿਉਂ ਹੋ? ਉਸਨੇ ਕਿਹਾ ਕਿ ਅੱਜ ਮੇਰੀ ਬਹੁਤ ਹੀ ਜ਼ਰੂਰੀ ਜ਼ੂਮ 'ਤੇ ਮੀਟਿੰਗ ਹੈ ਔਰ ਮੇਰਾ ਲੈਪਟਾਪ ਕੰਮ ਨਹੀਂ ਕਰ ਰਿਹਾ। ਗੀਤਾ ਨੇ ਕਿਹਾ, ਲਿਆਓ ਮੈਨੂੰ ਇੱਕ ਵਾਰ ਆਪਣਾ ਲੈਪਟਾਪ ਚੈੱਕ ਕਰਵਾ ਦਿਓ। ਤਾਂ ਉਸਦੀ ਮੈਡਮ ਕਹਿਣ ਲੱਗੀ, ਗੀਤਾ, ਤੂੰ ਕਿਵੇਂ ਠੀਕ ਕਰ ਸਕਦੀ ਹੈ? ਉਸਨੇ ਕਿਹਾ, ਤੁਸੀਂ ਇੱਕ ਵਾਰ ਮੈਨੂੰ ਦਿਓ ਤਾਂ ਸਹੀ। ਗੀਤਾ ਨੇ ਲੈਪਟਾਪ ਲਿਆ, ਦਸ ਮਿੰਟ ਚੈੱਕ ਕੀਤਾ ਅਤੇ ਦਸ ਮਿੰਟ ਬਾਅਦ ਉਸਨੇ ਲੈਪਟਾਪ ਮੈਡਮ ਨੂੰ ਦੇ ਦਿੱਤਾ ਅਤੇ ਕਿਹਾ, ਲਓ ਮੈਡਮ, ਤੁਸੀਂ ਆਪਣੀ ਜ਼ੂਮ ਮੀਟਿੰਗ ਸਟਾਰਟ ਕਰ ਲਵੋ। ਉਸਦੀ ਮੈਡਮ ਨੇ ਜਦੋਂ ਲੈਪਟਾਪ ਔਨ ਕੀਤਾ ਅਤੇ ਉਹ ਬਹੁਤ ਹੀ ਖੁਸ਼ ਹੋ ਗਈ। ਉਹ ਕਹਿਣ ਲੱਗੀ, ਗੀਤਾ, ਮੈਂ ਤਾਂ ਬਹੁਤ ਜਣਿਆਂ ਨੂੰ ਲੈਪਟਾਪ ਚੈੱਕ ਕਰਾਇਆ ਪਰ ਠੀਕ ਨਹੀਂ ਹੋਇਆ, ਤੂੰ ਤਾਂ ਇੰਨੀ ਜਲਦੀ ਠੀਕ ਕਰ ਦਿੱਤਾ। ਗੀਤਾ ਨੇ ਉਹਨਾਂ ਨੂੰ ਦੱਸਿਆ, ਮੈਡਮ, ਮੈਂ ਕੰਪਿਊਟਰ ਸਾਇੰਸ ਵਿੱਚ ਇੰਜੀਨੀਅਰਿੰਗ ਕੀਤੀ ਹੈ, ਪਰ ਮੈਨੂੰ ਕਿਤੇ ਵੀ ਜੌਬ ਨਹੀਂ ਮਿਲੀ। ਜਿੱਥੇ ਵੀ ਗਈ, ਬਸ ਲੋਕ ਕੁਝ ਹੋਰ ਹੀ ਦੇਖਦੇ ਸੀ। ਫਿਰ ਉਸਦੀ ਮੈਡਮ ਨੇ ਕਿਹਾ, ਗੀਤਾ, ਸਾਨੂੰ ਆਪਣੀ ਕੰਪਨੀ ਵਿੱਚ ਇੱਕ ਕੰਪਿਊਟਰ ਇੰਜੀਨੀਅਰ ਦੀ ਜ਼ਰੂਰਤ ਹੈ। ਮੈਂ ਅੱਜ ਹੀ ਤੇਰੇ ਭਾਅ ਜੀ ਨਾਲ ਗੱਲ ਕਰਦੀ ਹਾਂ। ਗੀਤਾ ਬਹੁਤ ਹੀ ਖੁਸ਼ ਹੋਈ। ਅਗਲੇ ਦਿਨ ਜਦੋਂ ਉਹ ਕੰਮ 'ਤੇ ਆਈ ਤਾਂ ਉਸਦੀ ਮੈਡਮ ਨੇ ਉਸਨੂੰ ਦੱਸਿਆ ਕਿ ਤੇਰੀ ਨੌਕਰੀ ਸਾਡੀ ਕੰਪਨੀ ਵਿੱਚ ਪੱਕੀ ਹੋ ਗਈ ਹੈ। ਤੂੰ ਅੱਜ ਤੋਂ ਸਾਡੀ ਕੰਪਨੀ ਦੀ ਕੰਪਿਊਟਰ ਇੰਜੀਨੀਅਰ ਹੈ ਔਰ ਤੇਰੀ ਇੱਕ ਮਹੀਨੇ ਦੀ ਸੈਲਰੀ ਪੰਜਾਹ ਹਜ਼ਾਰ ਰੁਪਏ ਹੈ।
ਇਹ ਸੁਣ ਕੇ ਗੀਤਾ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਬੇਫਿਕਰ ਹੋ ਗਈ ਕਿ ਹੁਣ ਮੈਂ ਆਪਣੇ ਪਤੀ ਦਾ ਇਲਾਜ ਅੱਛੇ ਤਰੀਕੇ ਨਾਲ ਕਰਵਾ ਲਵਾਂਗੀ ਅਤੇ ਆਪਣੇ ਬੱਚਿਆਂ ਨੂੰ ਅੱਛੇ ਸਕੂਲ ਵਿੱਚ ਪੜ੍ਹਾ ਸਕਾਂਗੀ। ਗੀਤਾ ਨੇ ਬਹੁਤ ਹੀ ਮਿਹਨਤ ਕੀਤੀ ਔਰ ਛੇ ਮਹੀਨੇ ਵਿੱਚ ਹੀ ਉਸ ਨੂੰ ਤਰੱਕੀ ਮਿਲ ਗਈ। ਗੀਤਾ ਨੇ ਆਪਣੇ ਪਤੀ ਦਾ ਅੱਛਾ ਇਲਾਜ ਕਰਵਾਇਆ ਅਤੇ ਉਹ ਵੀ ਠੀਕ ਹੋ ਗਏ। ਫਿਰ ਉਹਨਾਂ ਨੇ ਇੱਕ ਛੋਟਾ ਜਿਹਾ ਕੱਪੜੇ ਦਾ ਕਾਰੋਬਾਰ ਖੋਲ੍ਹਿਆ। ਉਸ ਦੇ ਪਤੀ ਦੀ ਮਿਹਨਤ ਨੇ ਇੰਨਾ ਰੰਗ ਲਿਆਂਦਾ ਕਿ ਉਸ ਨੇ ਇੱਕ ਛੋਟੀ ਜਿਹੀ ਦੁਕਾਨ ਤੋਂ ਇੱਕ ਫੈਕਟਰੀ ਬਣਾ ਲਈ ਅਤੇ ਤਿੰਨ ਸ਼ੋਅਰੂਮ ਖੋਲ੍ਹ ਲਏ ਔਰ ਬੱਚੇ ਵੀ ਅੱਛੇ ਸਕੂਲ ਕਾਲਜ ਵਿੱਚ ਪੜ੍ਹਨ ਲੱਗ ਗਏ। ਗੀਤਾ ਬਹੁਤ ਹੀ ਖੁਸ਼ ਸੀ। ਜਦੋਂ ਉਸ ਦਾ ਮੇਰੇ ਕੋਲ ਫੋਨ ਆਇਆ ਤਾਂ ਮੇਰੀ ਖੁਸ਼ੀ ਦਾ ਵੀ ਕੋਈ ਟਿਕਾਣਾ ਨਾ ਰਿਹਾ। ਇਹ ਸਭ ਗੀਤਾ ਦੀ ਮਿਹਨਤ ਦਾ ਨਤੀਜਾ ਸੀ। ਦਿਨ ਬ ਦਿਨ ਉਹਨਾਂ ਨੇ ਦੇ ਹਾਲਾਤ ਬਹੁਤ ਅੱਛੇ ਹੋ ਗਏ। ਦੋਸਤੋ, ਇਹ ਵਕਤ ਹੀ ਹੈ ਜੋ ਆਪਣੇ ਰੰਗ ਦਿਖਾਉਂਦਾ ਹੈ ਅਤੇ ਇਹ ਇਮਤਿਹਾਨ ਲੈਂਦਾ ਹੈ ਕਿ ਇਸ ਔਖੇ ਟਾਈਮ ਵਿੱਚ ਕੌਣ-ਕੌਣ ਪਾਰ ਲੰਘ ਸਕਦਾ ਹੈ। ਗੀਤਾ ਨੇ ਆਪਣਾ ਇਹ ਔਖਾ ਟਾਈਮ ਬਹੁਤ ਹੀ ਸਬਰ ਅਤੇ ਸੰਤੋਖ ਨਾਲ ਪਾਸ ਕੀਤਾ ਅਤੇ ਮਿਹਨਤ ਕੀਤੀ। ਅੱਜ ਉਹ ਜਿਸ ਮੁਕਾਮ 'ਤੇ ਹੈ, ਉਸ ਦੇ ਬੱਚੇ ਅਤੇ ਉਸ ਦਾ ਪਤੀ ਉਸ ਦਾ ਦਿਲੋਂ ਸਤਿਕਾਰ ਕਰਦੇ ਹਨ। ਦੋਸਤੋ, ਅਸੀਂ ਜਦੋਂ ਵਕਤ ਦੇ ਨਾਲ ਨਾਲ ਚੱਲਦੇ ਹਾਂ ਤਾਂ ਵਕਤ ਵੀ ਸਾਨੂੰ ਆਪਣੀ ਕਦਰ ਸਮਝਾ ਦਿੰਦਾ ਹੈ। ਸਾਨੂੰ ਹਰ ਵੇਲੇ ਉਸ ਪਰਮਾਤਮਾ ਅੱਗੇ ਅਰਦਾਸਾਂ ਕਰਨੀਆਂ ਚਾਹੀਦੀਆਂ ਹਨ ਕਿ ਅਸੀਂ ਹਰ ਤਰ੍ਹਾਂ ਦੇ ਟਾਈਮ ਨੂੰ, ਵਕਤ ਨੂੰ ਸਬਰ ਸੰਤੋਖ ਨਾਲ ਨਜਿੱਠੀਏ ਅਤੇ ਵਕਤ ਦੀ ਕਦਰ ਕਰੀਏ। ਅਗਰ ਅਸੀਂ ਅੱਜ ਵਕਤ ਦੀ ਕਦਰ ਨਹੀਂ ਕਰਾਂਗੇ ਤਾਂ ਵਕਤ ਵੀ ਸਾਡੀ ਕਦਰ ਨਹੀਂ ਕਰੇਗਾ, ਸਗੋਂ ਸਾਨੂੰ ਸਬਕ ਸਿਖਾਉਂਦਾ ਹੈ। ਇਸ ਲਈ ਦੋਸਤੋ, ਹਮੇਸ਼ਾ ਵਕਤ ਦੀ ਕਦਰ ਕਰੋ। ਧੰਨਵਾਦ ਜੀ। ਇਸ ਕਹਾਣੀ ਨੂੰ ਲਿਖਿਆ ਹੈ ਜੀ ਹਰਲੀਨ ਕੌਰ ਜੱਸਲ ਜੀ ਨੇ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।